Amritsar ਦੇ ਦਸ਼ਮੇਸ਼ ਨਗਰ ਦੀ ਰਹਿਣ ਵਾਲੀ ਨਵਨੀਤ ਕੌਰ ਨੇ ਅੱਜ ਆਪਣੇ ਹੀ ਘਰ ਦੇ ਵਿੱਚ ਪੱਖੇ ਨਾਲ ਫਾਹਾ ਲੈ ਕੇ ਕਥਿਤ ਤੌਰ ਤੇ ਖੁਦਕੁਸ਼ੀ ਕਰ ਲਈ। ਭੇਦ ਭਰੇ ਹਾਲਾਤਾਂ ਵਿੱਚ ਹੋਈ ਨਵਨੀਤ ਦੀ ਮੌਤ ਬਾਰੇ ਪੁਲਿਸ ਵੱਖ-ਵੱਖ ਪਹਿਲੂਆਂ ਦੇ ਨਾਲ ਜਾਂਚ ਕਰ ਰਹੀ ਹੈ, ਪਰ ਇੱਕ ਪਹਿਲੂ ਜੋ ਹੈਰਾਨ ਕਰ ਦੇਣ ਵਾਲਾ ਹੈ ਉਹ ਇਹ ਕਿ ਨਵਨੀਤ ਨੂੰ ਕੁਝ ਦਿਨਾਂ ਤੋਂ ਫੇਸਬੁੱਕ ਤੇ ਇੱਕ ਸ਼ਖਸ ਪਰੇਸ਼ਾਨ ਕਰ ਰਿਹਾ ਸੀ। ਨਵਨੀਤ ਦੀ ਇੱਕ ਗੁਆਂਢਣ ਦੇ ਮੁਤਾਬਕ ਨਵਨੀਤ ਨੇ ਇਸ ਬਾਰੇ ਉਸ ਦੀ ਸੱਸ ਨੂੰ ਦੱਸਿਆ ਸੀ ਕਿ ਕੋਈ ਸ਼ਖਸ ਉਸ ਨੂੰ ਫੇਸਬੁੱਕ ਤੇ ਬਲੈਕਮੇਲ ਕਰ ਰਿਹਾ ਹੈ, ਜਿਸ ਕਾਰਨ ਨਵਨੀਤ ਦੀ ਮੌਤ ਨੂੰ ਇਸ ਪਹਿਲੂ ਤੋਂ ਵੀ ਵੇਖਿਆ ਜਾ ਰਿਹਾ ਹੈ।
ਪਤਾ ਲੱਗਾ ਸਾਨੂੰ ਵੀ ਕੋਈ ਤੰਗ ਕਰਦਾ ਸੀ, ਕੋਈ ਫੋਟੋ ਫੋਟੋ ਇਹਦੀਆਂ ਕਿਸੇ ਨੇ ਪਾਈਆਂ ਹੈਗੀਆਂ ਫੇਸਬੁੱਕ ਤੇ, ਫੋਟੋਆਂ ਪਾਈਆਂ, ਇਹਦੇ ਦਿਓਰ ਨੂੰ ਵੀ ਪਾਈਆਂ, ਇਹਦੇ ਘਰ ਵਾਲੇ ਨੂੰ ਵੀ ਪਾਈਆਂ ਨੇ। ਕੋਈ ਇਹਨੂੰ ਤਿੰਨ ਚਾਰ ਦਿਨ ਹੋ ਗਏ ਪਰੇਸ਼ਾਨ ਕਰਦਾ ਸੀ ਇਹਨੂੰ। ਫਿਰ ਉਹਨੇ ਕਿਤੇ ਇਹਨੂੰ ਇਹ ਵੀ ਆਂਦੇ ਨੇ ਧਮਕੀ ਲਾਈ ਹੈ ਵੀ ਸੱਸ ਨੂੰ ਉਹਨੇ ਸਾਰਾ ਕੁਝ ਦੱਸਿਆ ਵੀ ਉਹ ਆਂਦਾ ਮੈਂ ਤੇਰੀਆਂ ਸਾਰੀ ਗਲੀ 'ਚ ਫੋਟੋਆਂ ਲਾ ਦੇਣੀਆਂ, ਤੇ ਚੁੱਪ ਚੁੱਪ ਰਹਿੰਦੀ ਸੀ, ਦੋ ਦਿਨ ਹੋ ਗਏ ਸੀਗੇ।
ਦੂਜੇ ਪਾਸੇ ਨਵਨੀਤ ਦਾ ਪਰਿਵਾਰ ਉਸ ਦੇ ਸਹੁਰੇ ਪਰਿਵਾਰ ਦੇ ਉੱਤੇ ਕਤਲ ਦੇ ਇਲਜ਼ਾਮ ਲਾ ਰਿਹਾ ਹੈ।
ਪਹਿਲਾਂ ਵੀ ਇਹ ਤੰਗ ਕਰਦੇ ਸੀ, ਲਵ ਮੈਰਿਜ ਹੋਈ ਸੀ, ਬਾਅਦ ਚ ਕਹਿੰਦੇ ਸਾਨੂੰ ਮਤਲਬ ਦਾਜ ਚਾਹੀਦਾ ਹੈਗਾ ਆ। ਕਦੀ ਕਦਾਈ ਵਿੱਚੋਂ ਜੇ ਇਹਨਾਂ ਫੋਨ ਕਰ ਦੇਣਾ, ਸਾਨੂੰ ਇੰਨੇ ਪੈਸੇ ਚਾਹੀਦੇ ਆ, ਕਦੀ ਵੀਹ ਹਜ਼ਾਰ ਚਾਹੀਦਾ, ਕਦੀ ਵੱਧ ਚਾਹੀਦੇ ਆ। ਅਤੇ ਵਿੱਚ ਕਾਫੀ ਵਾਰੀ ਜਿਹੜਾ ਆ ਉਹ ਲੜਾਈ ਝਗੜਾ ਵੀ ਹੋਇਆ। ਫਿਰ ਰਿਸ਼ਤੇਦਾਰਾਂ ਨੂੰ ਵਿੱਚ ਪਾ ਕੇ ਅਤੇ ਮਤਲਬ ਜੋ ਵੀ ਸਮਝੌਤਾ ਵੀ ਫਿਰ ਘਰ ਉੱਥੇ ਲੈ ਕੇ ਜਾਂਦੇ ਰਹੇ। ਬਾਅਦ ਵਿੱਚ ਹੁਣ ਫਿਰ ਕਦੀ ਕੋਈ ਆਰੋਪ ਲਾਉਂਦੇ, ਕਦੀ ਕੋਈ ਵੀ ਇੱਦਾਂ ਕਰਦੇ ਹੈਗੇ, ਤੰਗ ਕਰਦੇ। ਫਿਰ ਦੱਸਿਆ ਸਿਸਟਰ ਨੇ, ਹੁਣ ਐਗਜ਼ੈਕਟਲੀ ਪਤਾ ਨਹੀਂ ਸੀਗਾ ਅਤੇ ਪਰ ਕੱਲ੍ਹ ਫੋਨ 'ਤੇ ਗੱਲ ਹੋਈ ਸੀਗੀ ਰਾਤ, ਅਤੇ ਉਦੋਂ ਵੀ ਕਹਿੰਦੇ ਸੀਗੇ ਕਿ ਇੱਦਾਂ ਘਰ ਦੇ ਵਿੱਚ ਲੜਾਈ ਪੜੀ ਪਈ ਹੈਗੀ ਆ ਅਤੇ ਮੈਂ ਬਾਅਦ 'ਚ ਗੱਲ ਕਰੂੰਗੀ। ਅਤੇ ਅਸੀਂ ਸਵੇਰੇ ਬਾਅਦ ਵਿੱਚ ਫੋਨ ਕੀਤਾ ਵੀ ਆ, ਦੋ ਤਿੰਨ ਵਾਰੀ ਚੁੱਕਿਆ ਨਹੀਂ ਆ ਅਤੇ ਬਾਅਦ ਵਿੱਚ ਕੋਈ ਗੱਲ ਵੀ ਨਹੀਂ ਦੱਸੀ ਇਹਨਾਂ ਨੇ। ਅਤੇ ਪੌਣੇ ਕੁ ਚਾਰ ਵਜੇ ਫੋਨ ਆਇਆ ਅਤੇ ਕਹਿੰਦੇ ਕਿ ਇੱਦਾਂ ਡੈਥ ਹੋ ਗਈ ਆ।
ਪੁਲਿਸ ਨੇ ਇਸ ਸਬੰਧ ਵਿੱਚ ਫਿਲਹਾਲ ਮਾਮਲਾ ਦਰਜ ਕਰ ਲਿਆ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਤੇ ਪੰਜ ਸਾਲ ਮੈਰਿਜ ਹੋਈ ਨੂੰ ਹੋ ਗਏ ਇਹਦੇ ਨੂੰ, ਤੇ ਅੱਜ ਇਹਨੇ ਕੋਈ ਇੱਥੋਂ ਸੁਸਾਈਡ ਕੀਤਾ ਹੈ ਪੱਖੇ ਨਾਲ ਲਟਕ ਕੇ, ਤੇ ਉਹ ਜੋ ਕਾਨੂੰਨੀ ਕਾਰਵਾਈ ਉਹ ਸਭ ਕਰ ਕਾਰਵਾਈ ਕੀਤੀ ਜਾਊ।
ਕੋਈ ਸੁਸਾਈਡ ਨੋਟ ਨਿਕਲਿਆ?
ਅਜੇ ਤੱਕ ਤਾਂ ਕੋਈ ਮਿਲਿਆ ਨਹੀਂ ਗਾ, ਸਰਚ ਕਰ ਰਹੇ ਹਾਂ, ਤੇ ਜੋ ਵੀ ਉਹਦੇ ਵਾਰਸ ਹੈ ਜੋ ਬਿਆਨ ਲਿਖਾਉਣਗੇ ਕਾਨੂੰਨ ਮੁਤਾਬਕ ਜੋ ਬਣਦੀ ਕਾਰਵਾਈ ਕਰਾਂਗੇ, ਜਿਹਦੇ ਖਿਲਾਫ ਕਾਰਵਾਈ ਕਰਾਂਗੇ।
ਆਖਿਰ ਨਵਨੀਤ ਕੌਰ ਦੀ ਮੌਤ ਦਾ ਸੱਚ ਕੀ ਹੈ, ਇਹ ਫਿਲਹਾਲ ਜਾਂਚ ਦਾ ਵਿਸ਼ਾ ਹੈ। ਪੁਲਿਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ ਤੇ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਉਸ ਦੀ ਮੌਤ ਪਿੱਛੇ ਸਹੁਰਾ ਪਰਿਵਾਰ ਹੈ ਜਾਂ ਫੇਸਬੁੱਕ ਤੇ ਤੰਗ ਕਰਨ ਵਾਲਾ ਗੁੰਮਨਾਮ ਸ਼ਖਸ ਜਾਂ ਫਿਰ ਕੋਈ ਹੋਰ।